ਦੋਸਤੋ, ਪੰਜਾਬੀਆਂ ਦੇ ਲਈ ਇੱਕ ਖੁਸ਼ਖਬਰੀ ਹੈ। ਪੰਜਾਬ ਦੇ ਲੋਕ ਲਗਾਤਾਰ ਬਾਹਰ ਜਾ ਰਹੇ ਸੀ, ਬਾਹਰਲੇ ਮੁਲਕਾਂ ਵੱਲ ਜਾ ਰਹੇ ਸੀ, ਪਰ ਖੁਸ਼ਖਬਰੀ ਇਹ ਹੈ ਕਿ ਇਸ ਸਾਲ ਪੰਜਾਬ ਦੇ ਡਿਗਰੀ ਕਾਲਜਾਂ ਦੇ ਵਿੱਚ ਰੌਣਕ ਹੈ ਜਿਹੜੀ ਉਹ ਪਰਤ ਆਈ ਹੈ, ਯਾਨੀ ਕਿ ਡਿਗਰੀ ਕਾਲਜਾਂ ਦੇ ਵਿੱਚ ਜਿਹੜੇ ਦਾਖਲੇ ਨੇ ਉਹ ਵਧਣ ਲੱਗੇ ਨੇ। ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ ਵੱਲੋਂ ਜਦੋਂ ਤੋਂ ਵੀਜ਼ਾ ਨਿਯਮਾਂ ਦੇ ਵਿੱਚ ਸਖਤੀ ਕੀਤੀ ਗਈ ਹੈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਨੌਜਵਾਨਾਂ ਦਾ ਰੁਝਾਨ ਹੈ ਜਿਹੜਾ ਉਹ ਵਾਪਸ ਆਪਣੇ ਮੁਲਕ ਪੰਜਾਬ ਦੇ ਵੱਲ ਜਾਂ ਭਾਰਤ ਦੇ ਵੱਲ ਦਿਖਣ ਲੱਗਿਆ। ਜਾਣਕਾਰੀ ਮੁਤਾਬਿਕ ਪੰਜਾਬ 'ਚ ਚਾਰ ਸੌ ਇੱਕੀ ਡਿਗਰੀ ਕਾਲਜ ਨੇ। ਪੰਜਾਬੀ ਟ੍ਰਿਬਿਊਨ 'ਚ ਚਰਨਜੀਤ ਸਿੰਘ ਭੁੱਲਰ ਹੋਰਾਂ ਦੀ ਰਿਪੋਰਟ ਦੇ ਹਵਾਲੇ ਨਾਲ ਜਾਣਕਾਰੀ ਦੇ ਰਿਹਾ। ਚਾਰ ਸੌ ਇੱਕੀ ਡਿਗਰੀ ਕਾਲਜ ਨੇ, ਇੱਕ ਸੌ ਤੇਰਾਂ ਐਡਿਡ ਤੇ ਇੱਕ ਸੌ ਉਨੱਤੀ ਪ੍ਰਾਈਵੇਟ ਕਾਲਜ ਨੇ। ਤਾਂ ਦੋ ਹਜ਼ਾਰ ਚੌਵੀ ਪੱਚੀ ਐਂਡ ਅੰਡਰ ਗ੍ਰੈਜੂਏਟ ਜਿਹੜੇ ਦਾਖਲੇ ਸੀਗੇ, ਉਹ ਇੱਕ ਦਸ਼ਮਲਵ ਚਾਰ ਦੋ ਲੱਖ ਵਿਦਿਆਰਥੀਆਂ ਨੇ ਰਜਿਸਟ੍ਰੇਸ਼ਨ ਕੀਤੀ ਹੈ ਦੋ ਹਜ਼ਾਰ ਚੌਵੀ ਪੱਚੀ ਚ, ਯਾਨੀ ਕਿ ਹੁਣ। ਤਾਂ ਇਸ ਤੋਂ ਇਲਾਵਾ ਇੱਕ ਦਸ਼ਮਲਵ ਇਕੱਤੀ ਲੱਖ ਦਾਖਲਾ ਫਾਰਮ ਜਿਹੜੇ ਨੇ ਹੁਣ ਤੱਕ ਪ੍ਰਾਪਤ ਹੋਏ ਨੇ ਜਾਣਕਾਰੀ ਮੁਤਾਬਿਕ। ਸਰਕਾਰੀ ਕਾਲਜ ਜ਼ੀਰਾ ਦੀ ਜੇਕਰ ਮੈਂ ਗੱਲ ਕਰਾਂ, ਪਿਛਲੇ ਸਾਲ ਬੀਏ ਵਿੱਚ ਦੋ ਸੌ ਬਾਈ ਦਾਖਲੇ ਹੋਏ ਸੀ, ਐਤਕੀ ਉੱਥੇ ਦਾਖਲਿਆਂ ਦੀ ਗਿਣਤੀ ਵੱਧ ਗਈ ਹੈ, ਤਿੰਨ ਸੌ ਵੀਹ ਦਾਖਲੇ ਹੋਏ ਨੇ ਬੀਏ ਭਾਗ ਵਿੱਚ, ਜੋ ਜਾਣਕਾਰੀ ਹੈ। ਪਿਛਲੇ ਸਾਲ ਬਾਦਲ ਪਿੰਡ ਜਿਹਦੇ ਵਿੱਚ ਜਿਹੜਾ ਦਸ਼ਮੇਸ਼ ਕਾਲਜ ਹੈ, ਉੱਥੇ ਦੋ ਸੌ ਪੱਚੀ ਦਾਖਲੇ ਹੋਏ ਨੇ ਐਤਕੀ ਐਤਕੀ ਦੋ ਸੌ ਪੱਚੀ ਦਾਖਲੇ ਹੋਏ ਨੇ, ਜਦੋਂ ਕਿ ਪਿਛਲੇ ਸਾਲ ਇੱਕ ਸੌ ਪਚੱਤਰ ਦੇ ਕਰੀਬ ਦਾਖਲੇ ਹੋਏ ਸੀ। ਤਾਂ ਲਗਾਤਾਰ ਪੰਜਾਬ ਦੇ ਵਿੱਚ ਜਿਹੜੀ ਲਹਿਰ ਚੱਲ ਰਹੀ ਹੈ ਉਹ ਕਾਮਯਾਬ ਹੋ ਗਈ ਹੈ ਕਿ ਵਿਦੇਸ਼ਾਂ ਨੂੰ ਨਾ ਜਾਣ ਨੌਜਵਾਨ, ਪੰਜਾਬ 'ਚ ਹੀ ਰਹਿਣ, ਪੰਜਾਬ 'ਚ ਆਪਣਾ ਰੁਜ਼ਗਾਰ ਚਲਾਉਣ, ਇੱਥੇ ਹੀ ਪੜ੍ਹਾਈ ਕਰਨ ਤੇ ਕਾਮਯਾਬ ਹੋਣ। ਉਹ ਉਹ ਜਿਹੜੀ ਗੱਲ ਸੀ ਕਿਤੇ ਨਾ ਕਿਤੇ ਉਹ ਸਹੀ ਸਾਬਤ ਹੋ ਗਈ ਹੈ, ਜੋ ਸੋਸ਼ਲ ਮੀਡੀਆ ਜਾਂ ਮੀਡੀਆ 'ਚ ਲਹਿਰ ਚਲਾਈ ਗਈ ਕਿ ਪੰਜਾਬੀਆਂ ਨੂੰ ਪੰਜਾਬ 'ਚ ਰਹਿ ਕੇ ਹੀ ਕੰਮ ਕਰਨੇ ਚਾਹੀਦੇ ਨੇ। ਤਾਂ ਕੁੱਲ ਮਿਲਾ ਕੇ ਹੁਣ ਪੰਜਾਬੀਆਂ ਨੂੰ ਕਿਤੇ ਨਾ ਕਿਤੇ ਦੁਬਾਰਾ ਪੰਜਾਬ ਦਾ ਹੀ ਮੋਹ ਆਉਣ ਲੱਗਿਆ। ਵਿਦੇਸ਼ਾਂ ਵੱਲ ਰੁਝਾਨ ਹੈ ਜਿਹੜਾ ਉਹ ਲੱਗ ਰਿਹਾ ਇਹਨਾਂ ਅੰਕੜਿਆਂ ਤੋਂ ਕਿ ਘਟਣ ਲੱਗਿਆ। ਹਾਲਾਂਕਿ ਵਿਦੇਸ਼ਾਂ ਨੂੰ ਵੀ ਵਿਦਿਆਰਥੀ ਜਾ ਰਹੇ ਨੇ। ਵੀ ਆ ਜਿਹੜੇ ਪਾਸਪੋਰਟ, ਪਿਛਲੇ ਦਿਨ ਇਹ ਰਿਪੋਰਟ ਵੀ ਆਈ ਸੀ ਕਿ ਪਾਸਪੋਰਟ ਬਣਾਉਣ ਦੀ ਜਿਹੜੀ ਗਿਣਤੀ ਹੈ ਉਹ ਲਗਾਤਾਰ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਕੁਝ ਨੌਜਵਾਨਾਂ ਨੂੰ ਜ਼ਰੂਰ ਇੱਥੇ ਪੰਜਾਬ 'ਚ ਰਹਿਣ ਦਾ ਇੰਟਰਸਟ ਹੈ ਜਿਹੜਾ ਉਹ ਪੈਦਾ ਹੋਇਆ। ਦਾਖਲੇ ਡਿਗਰੀ ਕਾਲਜਾਂ ਦੇ ਵਿੱਚ ਵਧਣ ਲੱਗੇ ਨੇ। ਚਰਨਜੀਤ ਸਿੰਘ ਭੁੱਲਰ ਹੋਰਾਂ ਦੀ ਪੰਜਾਬੀ ਟ੍ਰਿਬਿਊਨ 'ਚ ਛਪੀ ਰਿਪੋਰਟ ਹੈ ਜੋ ਉਹ ਬਹੁਤ ਇੱਕ ਸਕੂਨ ਦੇਣ ਵਾਲੀ ਰਿਪੋਰਟ ਹੈ।